ਸਤਲੁਜ ਦਰਿਆ ਪਾਣੀ ਦਾ ਸਤਰ ਬਹੁਤ ਜ਼ਿਆਦਾ ਉੱਚਾ ਹੋ ਚੁੱਕਾ ਆ। ਲੋਕਾਂ ਦੇ ਖੇਤਾਂ ਵਿੱਚ ਵੀ ਪਹੁੰਚ ਚੁੱਕਾ। ਹਿੱਲਦਾ ਨਾ ਫੁੱਲ ਹਿੱਲ ਫੁੱਲ ਹਿੱਲਦਾ ਨਾ। ਬਹੁਤ ਜ਼ਿਆਦਾ ਪਾਣੀ ਵੱਧ ਗਿਆ ਜੀ ਕੱਲ੍ਹ ਨਾਲੋਂ, ਬਹੁਤ ਜ਼ਿਆਦਾ। ਸਤਲੁਜ ਦਾ ਬਹੁਤ ਖਤਰਾ ਬਣਿਆ, ਬਹੁਤ ਜ਼ਿਆਦਾ।
ਇਹ ਮੀਂਹ ਨੂੰ ਥੱਲੇ ਹੋ ਕੇ ਫੇਰ ਆ, ਮੀਂਹ ਰੁਕਦਾ ਨਹੀਂ ਪਿਆ।
ਹਾਂਜੀ, ਇੱਧਰੋਂ ਵੀ ਬਸ ਆ ਬੰਨ ਦਾ ਬਸ ਥੋੜਾ ਲੈਵਲ ਨਾਲ ਲੱਗਾ ਪਿਆ, ਬੰਨ ਦੇ ਨਾਲ ਹੀ ਬਿਲਕੁਲ। ਕਿੰਨਾ ਖਤਰਾ ਬਣਿਆ ਪਿਆ, ਥੋੜਾ ਜਿਹਾ ਹੀ ਬੰਨ ਹੈ। ਚੱਲ ਪਬਲਿਕ ਲੱਗੀ ਹੋਈ, ਪਰ ਬਹੁਤ ਜ਼ਿਆਦਾ ਇੰਨਾ ਪਾਣੀ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਆ। ਪਾਣੀ ਦੀ ਸਪੀਡ ਬਹੁਤ ਜ਼ਿਆਦਾ।
ਬਈ ਇੱਧਰ ਝੋਨਾ ਝਾਨਾ ਹੈਗਾ ਸੀ ਸਾਰੇ।
ਸਾਰੇ ਪਾਸੇ ਝੋਨਾ ਸੀਗਾ ਜੀ।
ਉਹ ਦੇਖੋ ਨਾ, ਉਹ ਗਾਂਹ ਉੱਤੇ ਹਰਾ ਹਰਾ।
ਆਹੋ, ਵਾਵਾ।
ਆ ਸਾਰਾ ਹੀ ਝੋਨਾ ਸੀਗਾ। ਉਹ ਉਹ ਜਿਹੜੀ ਝੁੱਗ ਝੁੱਗੀ ਆ ਆ ਝੁੱਗੀ ਤੋਂ ਉਰਲੇ ਪਾਸੇ ਝੋਨਾ ਸੀ।
ਉਹ ਉਹ ਸਾਹਮਣੇ ਪਿੰਡ ਕਿਹੜਾ? ਉਹ ਪਿੰਡ ਆ ਸਾਹਮਣੇ ਕੋਈ?
ਹਾਂ ਹਾਂ,
ਹਾਂਜੀ ਹਾਂਜੀ, ਮੰਨੂ ਮਾਛੀ।
ਕਿਹੜਾ ਪਿੰਡ ਆ?
ਮਾਨੂ ਮੱਛ।
ਉਹ ਚ ਪਾਣੀ ਵੜ ਗਿਆ ਸਾਰੇ?
ਬਹੁਤ ਜ਼ਿਆਦਾ,
ਉਹ ਚਲ ਗਏ ਹੋਣੇ ਲੋਕ?
ਉਹ ਤਾਂ ਕੁਦਰਤੀ ਉਧਰੋਂ ਦਰਿਆ ਵੀ ਮਾਰਦਾ, ਬਿਆਸ ਵੀ ਮਾਰਦਾ।
ਉਹ ਤਾਂ ਬਹੁਤ ਜ਼ਿਆਦਾ ਵਿਚਾਰੇ ਫਸੇ ਫਸੇ ਪਏ
ਗਏ ਨਹੀਂ ਉਹ ਲੋਕ, ਉੱਠੇ ਨਹੀਂ ਉੱਥੋਂ?
ਉਹ ਯਾਰ ਹੁਣ ਜਿਹੜੀ ਚੀਜ਼ ਹੈ ਵੀ ਘਰੇਲੂ ਸਮਾਨ, ਉਹ ਤਾਂ ਲਿਜਾ ਸਕਦੇ ਆ, ਹੁਣ ਬੱਚੇ ਸਾਨੂੰ ਕੱਢ
ਨੇ।
ਨਹੀਂ, ਮੰਨ ਲਾ ਉੱਥੋਂ ਨਿਕਲੇ ਤਾਂ ਹੋਣੇ, ਰਾਹ ਰੂਹ ਕਿਸੇ ਪਾਸੇ ਚੜ ਗਏ ਹੋਣੇ।
ਕਿੱਧਰ ਜਾਣਾ? ਜਨਾਨੀਆਂ ਕੱਢ ਸਕਦੇ, ਬੰਦੇ ਤਾਂ ਬਹਿਣਗੇ ਜ਼ਮੀਨ ਤੇ, ਮਾਲ ਡੰਗਰ ਕਿੱਧਰ ਜਾਣਾ?
ਉਹ ਕੱਲ ਜਿਹੜੀ ਆ, ਉਹ ਕੱਲ ਨੋਚ ਆ, ਉਹ ਜਿਹੜੀ ਉਹ ਅੱਗੇ ਤੱਕ ਬਣਾ ਦਿੱਤੀ ਸੀ।
ਹਾਂ, ਰੁੜ ਗਈ।
ਉਹ ਨੋਚ ਜਿਹੜੀ ਬਹੁਤ ਅੱਗੇ ਤੱਕ ਬਣਾਈ, ਉਹ ਰਾਤੋਂ ਰਾਤ ਰੁੜ ਗਈ।
ਅੱਛਾ, ਇਹ ਤਾਂ ਮਹਾਰਾਜ ਨੇ ਬਚਾਉਣਾ ਜੇ
ਹਾਂਜੀ, ਬਹੁਤ ਜ਼ਿਆਦਾ। ਔਰ
ਆ ਜਿੰਨੀ ਸਪੀਡ
ਬਚਾਉਣਾ।
ਔਰ ਆਹ ਸਾਰੇ ਆ ਲਾ ਲਾ ਕੇ ਤਾਰਾਂ ਦੇ ਤੇ ਉਹ ਕੱਲ ਨੋਚ ਬਹੁਤ ਜ਼ਿਆਦਾ ਬਣਾਈ ਪਈ ਸੀ ਅੱਗੇ।
ਨੇ
ਰਾਤੋਂ ਰਾਤ ਲੈਵਲ ਹੀ ਪਾਣੀ ਦਾ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਹੀ ਆ।
ਵੀਡੀਓ ਬਣਾਉਂਦੀ ਆ ਬਾਈ। ਇਹ ਤਾਂ ਚੱਲਦਾ ਨਹੀਂ ਬਾਈ ਦਾ WhatsApp ਬਾਈ ਇੱਕ ਇਹ ਤਾਂ ਚੱਲਦਾ ਨਹੀਂ WhatsApp।
ਹੂੰ, ਬਹੁਤ ਜ਼ਿਆਦਾ ਹੀ ਹੈ।
ਰਾਜ ਦੀਆਂ
ਉਹ ਫਿਰ ਬੰਨ ਸਿੱਧਾ ਕਰਨਾ ਇਹ ਲਾਇਆ ਨਹੀਂ, ਉਹ ਮਿੱਟੀ ਪਾਵਾਂਗੇ ਤੇ ਤਾਂ ਹੀ। ਉਹਦੇ ਮੈਂ ਛਾਵਾ ਛਾਵਾ ਕਰਦਾ ਨਾ।
ਆਹੋ, ਚਲੋ ਮੈਨੂੰ ਦੱਸ।
ਹਾਂ, ਚਾਰ ਪੰਜ ਫੁੱਟ ਪਾਣੀ ਵੱਧ ਗਿਆ ਕੱਲ੍ਹ ਨਾਲੋਂ। ਤੇਲ ਹੋ ਰਹੀ ਆ।
ਇਹਨਾਂ ਨੂੰ ਪਤਾ ਭਾਜੀ ਕੀ ਚਾਹੀਦਾ ਜੀ, ਇੱਥੇ ਇੰਨਾ ਆਹ ਮਿੱਟੀ ਮੁੱਟੀ ਪਾ ਦਿੰਦੇ।